ਭਾਈ ਸਾਹਿਬ, ਆਪਣਾ ਬਰਗਰ ਸਿੰਘ ਨਾਂ ਦੀ ਸ਼ਾਪ ਤੁਹਾਡੀ ਹੈ?
ਨਹੀਂ, ਆਪਣੀ ਪੀਜ਼ਾ ਦੇ
ਰੈਸਟੋਰੈਂਟ ਦਾ?
ਨਹੀਂ ਨਹੀਂ ਭਾਈ, ਮੇਰਾ ਆਪਣਾ ਹੈ।
ਅੱਛਾ, ਤੁਹਾਡਾ ਆਪਣਾ ਇਹ ਵੀ?
ਨਹੀਂ ਨਹੀਂ, ਮੇਰਾ ਆਪਣਾ ਹੈ ਜੀ।
ਅੱਛਾ ਜੀ, ਤੁਹਾਡਾ ਆਪਣਾ ਆ। ਤੁਸੀਂ ਸਰਦਾਰ ਸਿੰਘ ਹੋ, ਕੇਸਾਧਾਰੀ ਹੋ?
ਹਾਂਜੀ।
ਤੇ ਮਹਾਰਾਜ ਜੀ, ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ?
ਭਾਈ, ਅੱਜ ਦੀ ਨਹੀਂ, ਇਹ ਤਾਂ ਬੜੀ ਬੜੀ ਪਹਿਲਾਂ।
ਜਿੰਨੀ ਵੀ ਪੁਰਾਣੀ ਹੋਵੇ, ਇਹ ਤੇ ਮਨ ਮੂਰਤਾ ਨਾ, ਸਾਨੂੰ ਪਤਾ ਅੱਜ ਲੱਗਾ, ਅਸੀਂ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ। ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ਹਾਦਤਾਂ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ, ਤੇ ਤੁਸੀਂ ਪਰੌਂਠੇ ਦਾ ਨਾਂ ਵੀ ਸਿੰਘ ਲਾਤਾ, ਬਰਗਰ ਦਾ ਨਾਂ ਵੀ ਸਿੰਘ ਲਾਤਾ। ਇਹ ਕਿੱਥੋਂ ਦੀ ਵਡਿਆਈ ਆ ਫੌਜੋ ਇਹ?
ਭਾਈ, ਮੈਂ ਤੁਹਾਡੀ ਗੱਲ ਤੋਂ 100% ਐਗਰੀ ਹਾਂ।
ਹਾਂ।
ਪਰ ਭਾਈ, ਇਹ ਤਾਂ ਇੱਕ ਚੀਜ਼ ਵੀ ਆਪਾਂ ਪੰਜਾਬੀਆਂ ਦੀ ਮਸ਼ਹੂਰ ਹੈ।
ਪੰਜਾਬੀਆਂ ਦੀ ਮਸ਼ਹੂਰ, ਪੰਜਾਬੀ 'ਚ ਰੱਖੋ ਨਾ ਸਿੰਘ। ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ? ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ? ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਇਹ ਦੱਸੋ ਮੈਨੂੰ।
ਭਾਈ, ਪੀਜ਼ਾ ਸਿੰਘ ਵੀ ਬਹੁਤ ਸਾਰੇ ਵੱਖਰੇ ਵੱਖਰੇ ਨਾਮ ਤੋਂ ਸਰਚ ਕਰੋਗੇ ਨਾ ਤੁਹਾਨੂੰ।
ਕਿਉਂ, ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ, ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀਆਂ ਸ਼ਾਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀਆਂ ਸ਼ਾਪਾਂ ਨਹੀਂ ਹੈਗੀਆਂ, ਉਹ ਨਾ ਦੇਖ ਸਕਣ ਇਹ ਚੀਜ਼ਾਂ? ਬਾਹਰ ਦਾ ਬੰਦਾ ਆ ਕੇ, ਥਰਡ ਪਾਰਟੀ ਆ ਕੇ ਪੰਜਾਬ 'ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ, ਤੇ ਇਹ ਕਿੱਡੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ।
ਨਹੀਂ ਨਹੀਂ, ਅਸੀਂ ਵੀ ਉੱਥੋਂ ਨਹੀਂ ਆ।
ਕਿੱਥੋਂ ਦੇ ਹੋ ਤੁਸੀਂ? ਕਿੱਥੇ, ਮੈਂ ਦੱਸਣਾ ਕਿੱਥੋਂ ਸੰਥਿਆ ਲਈ ਤੁਸੀਂ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ।
ਮੇਰੀ ਗੱਲ ਸੁਣੋ।
ਹਾਂਜੀ।
ਵੈਜੀਟੇਰੀਅਨ ਆਪਣਾ ਕੰਮ ਹੈ।
ਭਾਜੀ, ਭਾਵੇਂ ਫੁੱਲ ਵੈਜੀਟੇਰੀਅਨ ਆ, ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ, ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ?
ਮੇਰੀ ਗੱਲ।
ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ, ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ?
ਭਾਜੀ, ਮੇਰੀ ਗੱਲ ਸੁਣੋ, ਇਹ ਬਿਨਾਂ ਗੱਲ ਤੋਂ ਤੁਸੀਂ ਇਹ ਚੀਜ਼
ਨਹੀਂ, ਬਿਨਾਂ ਗੱਲ ਤੋਂ ਕੀ? ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ। ਉੱਚੀ ਚ ਕਰ ਲਾ ਮੇਰਾ ਵੀਰ, ਇੱਥੇ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ। ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ। ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ। ਮੈਂ ਰੈਸਟੋਰੈਂਟ 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ। ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਂਦੇ ਹਾਂ। ਪਹੁੰਚੋ ਇੱਥੇ।
ਕੋਈ ਚੱਕਰ ਨਹੀਂ, ਮੈਂ 6 ਮਹੀਨੇ ਤੱਕ ਆਣਾ ਜੀ, ਆ ਜਾਣਾ।
ਭਾਈ ਸਾਹਿਬ, 6 ਮਹੀਨੇ ਚ ਨਹੀਂ ਆਉਣਾ, ਆਪਾਂ ਬੈਠੇ ਹਾਂ, ਹੁਣ ਬੈਠੇ ਆ। ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹਾਈਪਰ ਹੋ ਰਹੇ ਦੂਜੇ ਬੰਦੇ ਤੇ।
ਜੀ, ਤੁਸੀਂ ਉੱਚੀ ਆਵਾਜ਼ 'ਚ ਮੇਰੀ ਗੱਲ
ਉੱਚੀ ਆਵਾਜ਼ 'ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਹਾਂ, ਠੀਕ ਹੈ, ਤੁਸੀਂ ਰਿਕਾਰਡਿੰਗਾਂ 10 ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ? ਤੁਸੀਂ ਇਹ ਦੱਸੋ, ਇਹ ਚੀਜ਼ ਸਹੀ ਆ?
ਤੁਸੀਂ ਇਹ ਦੱਸੋ ਵੀ ਪਰੌਂਠਾ ਸਿੰਘ ਨਹੀਂ, ਸਿੰਘਾਂ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਬੋਰਡ ਹੈ।
ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨਾਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨਾਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ?
ਸਿੰਘਾਂ ਦਾ ਨਾਮ ਰੱਖ
ਦੇਖ, ਮੇਰੀ ਗੱਲ ਸੁਣੋ ਯਾਰ, ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਂ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ ਵਸਤੂ ਦਾ, ਖਾਣ ਵਾਲੀ ਵਸਤੂ ਦਾ ਨਾਂ ਕਿੱਦਾਂ ਰੱਖ ਦਾਂਗੇ?
ਭਾਜੀ, ਮੇਰੀ ਗੱਲ, ਇੱਥੇ ਪਤਾ ਨਹੀਂ ਕਿੰਨੇ ਕੁ ਸਿੰਘਾਂ ਦੇ ਨਾਂ ਤੇ ਕੰਮ ਹੁੰਦੇ ਨੇ।
ਭਾਈ ਸਾਹਿਬ, ਸਿੰਘਾਂ ਦੇ ਨਾਂ ਤੇ ਹੁੰਦੇ, ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ। ਤੁਸੀਂ ਦੱਸੋ, ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਵੇਖੋ, ਜਵਾਬ ਦਿਓ ਮੈਨੂੰ, ਮੈਨੂੰ ਜਵਾਬ ਦਿਓ। ਜਤਿੰਦਰ ਸਿੰਘ ਅਕਾਲੀ ਨਾਮ ਮੇਰਾ, ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਬੋਲਦਾ ਆ। ਅਕਾਲੀ ਫੂਲਾ ਸਿੰਘ ਸਾਡਾ ਹੈੱਡਕੁਆਟਰ ਆ, ਜਦੋਂ ਮਰਜ਼ੀ ਆਓ, ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ, ਠੀਕ ਆ। ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ, ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਹੈ?
ਲਾ ਦੋ ਯਾਰ, ਲਾ ਦੋ।
ਹੈਲੋ।
ਸਾਹਮਣੇ ਲਾ ਦੋ।
ਰੋਜ਼ ਰੋਜ਼ ਕੌਣ ਨਹੀਂ ਲਾਉਣਾ? ਇੱਕ ਮਿੰਟ।
ਇਹ ਭਾਊ ਕਿਹੜੀ ਕੰਟਰੀ ਹੈ?
ਇਹ ਆਸਟ੍ਰੇਲੀਆ ਬੈਠੇ।
ਹੈ?
ਆਸਟ੍ਰੇਲੀਆ।
ਇਹ ਇੱਥੇ ਬੈਠਾ ਹੁੰਦਾ, ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਹੈ।
ਨਹੀਂ ਸਰ।
ਜੇ ਉਹਦੇ ਸਿੰਘ
ਫੋਨ ਉਹਨੂੰ ਲਾਉਂਦਾ ਕਿ ਮਤਲਬ ਰੈਸਟੋਰੈਂਟ ਤੇਰਾ ਤੇ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ।
ਜਦੋਂ ਤੇਰਾ ਵਾ, ਤੇਰਾ ਰੈਸਟੋਰੈਂਟ ਹੈ, ਤੂੰ ਕਾਹਤੋਂ ਗੱਲ ਕਰਾਉਂਦਾ ਕਿਸੇ ਨਾਲ?
ਮੇਰਾ ਨਹੀਂ ਹੈਗਾ ਸਰ ਜੀ, ਇਹ ਓਨਰ ਨੇ।
ਰੁਕ ਜਾਓ ਇੱਕ ਮਿੰਟ, ਹੋਲਡ ਕਰੋ ਬਾਈ ਇੱਥੇ ਆ।
ਮੇਨ ਓਨਰ ਹੀ ਇਹ ਨੇ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਬੁਰਜ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਹੈ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਇਹਨਾਂ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਆ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ, ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ 100 ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਕਿੱਥੇ ਹੈਗਾ ਤੁਹਾਡਾ ਰੈਸਟੋਰੈਂਟ ਜੀ ਇਹ?
ਇਹ ਆਪਣਾ ਦਰਬਾਰ ਸਾਹਿਬ ਲੱਗੇ, ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
ਪੀਜ਼ਾ ਕਿੰਗ ਪਰਾਠਾ ਸਿੰਘ। ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਹਟਾ ਰਿਹਾ ਤੇ ਸ਼ਾਮ ਤੱਕ।
ਤਾਂ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ?
ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ।
ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ?
ਉਹ ਬਾਹਰ ਨੇ, ਆਸਟ੍ਰੇਲੀਆ 'ਚ।
ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ?
ਉਹਨਾਂ ਦੇ ਵੱਲੋਂ ਨਾਮ ਹਟਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀ ਦੇ ਵੱਲੋਂ?
5 ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦੋ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ, ਸਿੰਘ ਜਿੱਥੇ ਵੀ ਲੱਗਿਆ ਹੋਇਆ ਹੈ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ।
ਅੱਛਾ ਜੀ।
ਪਰਾਠਾ ਕਿੰਗ।
ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਠੀਕ।